ਮੈਰੀਟੋਰੀਅਸ ਸਕੂਲ ਤਲਵਾੜਾ ਦੀ ਵਿਦਿਆਰਥਣਾਂ ਨੇ ਵਧਾਇਆ ਸਕੂਲ ਦਾ ਮਾਣ। ਜੀ ਹਾਂ, ਪੂਰੇ ਪੰਜਾਬ 'ਚ ਦਸਵਾਂ ਰੈਂਕ ਪ੍ਰਾਪਤ ਕਰਕੇ ਦੀਕਸ਼ਾ ਨੇ ਪ੍ਰਾਪਤ ਕੀਤੇ ਅਠਾਨਵੇਂ ਪ੍ਰਤੀਸ਼ਤ, ਉਸ ਦੇ ਨਾਲ ਹੀ ਸ੍ਰਿਸ਼ਟੀ ਡੋਗਰਾ ਨੇ ਸਤਾਨਵੇਂ ਪ੍ਰਤੀਸ਼ਤ ਪ੍ਰਾਪਤ ਕਰਕੇ ਪੂਰੇ ਪੰਜਾਬ 'ਚ ਪ੍ਰਾਪਤ ਕੀਤਾ ਤੇਰ੍ਹਵਾਂ ਰੈਂਕ। ਇਸ ਨਾਲ ਹੀ ਅੱਜ ਐਮਐਲਏ ਸਰਦਾਰ ਕਰਮਵੀਰ ਸਿੰਘ ਘੁੰਮਣ ਉਹਨਾਂ ਦੇ ਵੱਲੋਂ ਮੈਰੀਟੋਰੀਅਸ ਸਕੂਲ ਦੇ ਵਿੱਚ ਪਹੁੰਚ ਕੇ ਇਹਨਾਂ ਵਿਦਿਆਰਥਣਾਂ ਦਾ ਹੌਸਲਾ ਵਧਾਇਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਲ ਮਹਿਰਾਲ ਹੈ, ਪ੍ਰਿੰਸੀਪਲ ਮੈਰੀਟੋਰੀਅਸ ਸਕੂਲ ਤਲਵਾੜਾ। ਕੱਲ ਪੰਜਾਬ ਸਰਕਾਰ ਦੁਆਰਾ ਪੀਐਸਈਬੀ ਬੋਰਡ ਦੁਆਰਾ ਸਾਡੇ ਪਲੱਸ ਟੂ ਕਲਾਸਿਸ ਦੇ ਰਿਜ਼ਲਟ ਅਨਾਉਂਸ ਕੀਤੇ ਗਏ, ਜਿਹਦੇ ਵਿੱਚ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਦੋ ਬੱਚੀਆਂ ਦੀਕਸ਼ਾ ਐਂਡ ਸ੍ਰਿਸ਼ਟੀ ਡੋਗਰਾ, ਦੋਨਾਂ ਨੇ ਮੈਰਿਟ ਵਿੱਚ ਆਪਣਾ ਸਥਾਨ ਹਾਸਲ ਕੀਤਾ। ਸੋ ਮੈਂ ਦੋਨਾਂ ਬੱਚਿਆਂ ਨੂੰ, ਉਹਨਾਂ ਦੇ ਮਾਤਾ-ਪਿਤਾ, ਟੀਚਰਸ ਤੇ ਹੋਰ ਸਟਾਫ ਮੈਂਬਰ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਇਹਨਾਂ ਨੂੰ ਬੈਸਟ ਵਿਸ਼ੇਸ ਦਿੰਦਾ ਇਹਨਾਂ ਦੇ ਫਿਊਚਰ ਲਈ। ਅਹ ਜਿਹੜੀ ਸਾਡੇ ਬੱਚੀ ਹੈ ਸ੍ਰਿਸ਼ਟੀ ਡੋਗਰਾ, ਇਸ ਬੱਚੇ ਦਾ ਐਡਮਿਸ਼ਨ ਯੂਐਸ ਦੀਆਂ ਤਿੰਨ ਜਾਂ ਚਾਰ ਯੂਨੀਵਰਸਿਟੀਆਂ ਤੋਂ ਇਹਨਾਂ ਇਹਨੂੰ ਬੱਚੇ ਨੂੰ ਆਫਰ ਲੈਟਰ ਆਏ ਆ ਉਹਦੇ ਵਿੱਚ ਉਸ ਆਪਣੀ ਯੂਨੀਵਰਸਿਟੀ 'ਚ ਐਡਮਿਸ਼ਨ ਲੈਣ ਲਈ। ਇਨ ਫਿਊਚਰ ਬੱਚਾ ਸਾਨੂੰ ਇੱਥੇ ਯੂ ਐਸ ਏ ਵਿੱਚ ਪੜ੍ਹਦਾ ਮਿਲੇ ਤੇ ਅੱਗੇ ਹੋਰ ਵੀ ਨਾਮ ਰੋਸ਼ਨ ਕਰੇ। ਬੈਸਟ ਵਿਸ਼ੇਸ ਆ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ੍ਰਿਸ਼ਟੀ ਡੋਗਰਾ ਹੈ ਤੇ ਮੈਂ ਮੈਂ ਮੈਰੀਟੋਰੀਅਸ ਸਕੂਲ ਤਲਵਾੜਾ ਤੋਂ twelfth ਪਾਸ ਆਊਟ ਹੋਈ ਹਾਂ ਹੁਣੇ ਹੁਣੇ। ਟੈਂਥ ਵਿੱਚ ਵੀ ਮੇਰੀ ਮੈਰਿਟ ਆਈ ਸੀ ਤੇ ਹੁਣ ਟਵੈਲਥ ਵਿੱਚ ਵੀ ਮੈਂ ਮੈਰਿਟ ਲੈ ਕੇ ਆਈ ਹਾਂ ਤੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਸਤਾਨਵੇਂ ਪਰਸੈਂਟੇਜ ਆਈ ਹੈ ਤੇ ਮੇਰੀ ਥਰਟੀਨਥ ਰੈਂਕ ਆਈ ਹੈ। ਤੋ ਮੈਂ ਸਭ ਤੋਂ ਜ਼ਿਆਦਾ thank you principal sir ਦਾ ਕਰਨਾ ਚਾਹੂੰਗੀ, ਕਿਉਂਕਿ ਸਰ ਨੇ ਇੰਨਾ ਸਪੋਰਟ ਕੀਤਾ ਹੈ, ਇੰਨੇ ਸਾਨੂੰ ਫੈਸਿਲਿਟੀਜ਼ ਦਿੱਤੀਆਂ, ਤਾਂ ਹੀ ਅਸੀਂ ਇੰਨੇ ਵਧੀਆ ਰਿਜ਼ਲਟਸ ਲੈ ਕੇ ਆਏ ਹਾਂ।
ਮੇਰਾ ਨਾਮ ਦੀਕਸ਼ਾ ਹੈ। ਮੈਂ ਮੈਰੀਟੋਰੀਅਸ ਸਕੂਲ ਤਲਵਾੜਾ ਤੋਂ ਟਵੈਲਥ ਪਾਸ ਕੀਤੀ ਹੈ। ਮੇਰੀ ਮੈਰਿਟ ਆਈ ਹੈ ਅਠਾਨਵੇਂ ਪਰਸੈਂਟ ਨਾਲ, ਟੈਂਥ ਰੈਂਕ ਹੈ ਮੇਰਾ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਇੱਥੇ ਦੇ ਟੀਚਰਸ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਸਪੈਸ਼ਲੀ ਅਲਕਾ ਮੈਮ ਤੇ ਕੁਲਜੀਤ ਮੈਮ, ਸ਼ਿਖਾ ਮੈਮ, ਅ, ਅਮਰਜੀਤ ਮੈਮ, ਰੀਨਾ ਮੈਮ, ਪ੍ਰਿੰਸੀਪਲ ਸਰ, ਸਾਰੇ ਸਟਾਫ ਮੈਂਬਰ, ਸਾਰੇ ਨੇ ਬਹੁਤ ਸਪੋਰਟ ਕੀਤਾ ਹੈ।